ਹਾਂਜੀ, ਇੱਕ ਟੋਡੀ ਬਾਣੀ ਭਗਤਾਂ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛੁਲੀ ਚਰੈ ਖਜੂਰ।
ਕੋਈ ਕਹਿੰਦਾ ਪਰਮੇਸ਼ਰ ਨੇੜੇ ਹੈ, ਕੋਈ ਕਹਿੰਦਾ ਦੂਰ ਹੈ।
ਹੂੰ ਹੂੰ।
ਜਲ ਦੇ ਰਹਿਣ ਵਿੱਚ ਵਾਲੀ ਮਛਲੀ ਖਜੂਰ ਤੇ ਚੜ ਗਈ।
ਅੱਛਾ ਜੀ।
ਖਜੂਰ ਤੇ ਚੜ ਜਾ ਜੇ ਮਛਲੀ, ਚਾਹੇ ਪਾਣੀ ਦਾ ਦਰਿਆ ਜਲਾਂ 'ਚ ਚੱਲਦਾ ਹੋਵੇ, ਉੱਥੇ ਪਰੇਸ਼ਾਨ ਤਾਂ ਰਹੂਗੀ ਰਹੂਗੀ।
ਅੱਛਾ ਜੀ।
ਜਿਹੜੀ ਆ ਮਛਲੀ ਦੇ ਅੰਦਰ ਪਰੇਸ਼ਾਨੀ ਹੈ ਨਾ ਸਾਡੀ ਆਤਮਾ ਦੇ ਅੰਦਰ,
ਹੂੰ ਹੂੰ। ਅੱਛਾ ਜੀ।
ਬਹੁਤ ਜਲ ਦੇ ਵਿੱਚ ਨਹੀਂ ਹੈ, ਇਹ ਖਜੂਰ ਤੇ ਚੜੀ ਹੈ।
ਹੂੰ ਹੂੰ। ਹੂੰ ਹੂੰ।
ਖਜੂਰ ਕੀ ਹੋਈ?
ਹਾਂ ਹਾਂ।
ਖਜੂਰ ਤ੍ਰਿਕੁਟੀ ਹੈ,
ਅੱਛਾ ਜੀ।
ਦਿਮਾਗ ਦੇ ਵਿੱਚ ਜਾ ਚੜੀ ਤ੍ਰਿਕੁਟੀ ਚ ਥੱਲੇ ਰਹਿਣਾ ਸੀਗਾ, ਹੇਮਕੁੰਡ ਚ ਰਹਿਣਾ, ਥੱਲੇ ਹੇਮਕੁੰਡ ਹੈ, ਪਾਣੀ ਥੱਲੇ ਹੈ, ਬਰਫ਼ ਵਰਗਾ ਠੰਡਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ। ਠੀਕ ਹੈ ਜੀ।
ਖਜੂਰ ਦੇ ਉੱਤੇ ਜਾ ਚੜੀ,
ਹੂੰ ਹੂੰ।
ਹਿਰਦੇ ਤੋਂ ਉਤਲਾ ਉਤਲਾ ਹਿੱਸਾ ਖਜੂਰ ਹੈ,
ਹੂੰ ਹੂੰ।
ਉੱਤੇ ਜਾ ਚੜੀ, ਇਸੇ ਕਰਕੇ ਵਿਆਕੁਲ ਹੈ। ਉਹ ਪਾਣੀ 'ਚ ਰਹਿਣ ਵਾਲਾ ਜਾਨਵਰ ਪਾਣੀ ਛੱਡੂਗਾ, ਵਿਆਕੁਲ ਤਾਂ ਹੋਊਗਾ ਹੀ।
ਅੱਛਾ ਜੀ। ਠੀਕ ਹੈ ਜੀ।
ਖਜੂਰਾਂ ਖਾਣ ਗਈ ਸੀ, ਖਜੂਰਾਂ ਦਾ ਹਮੇਸ਼ਾ ਹੁੰਦੀ ਨਹੀਂ, ਕੰਡੇ ਖਾਂਦੀ ਆ, ਉਹਨਾਂ ਤੇ ਕੰਡੇ ਲੱਗਦੇ ਨੇ।
ਠੀਕ ਹੈ ਜੀ।
ਜਿੰਨਾ ਹਿਲਦੀ ਹੈ ਤੜਫਦੀ, ਉਹਨੇ ਕੰਡੇ ਚੁੱਭਦੇ ਨੇ,
ਹੂੰ ਹੂੰ।
ਉੱਠੀ ਫਸ ਗਈ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਇਹ ਕਿਹਾ ਹੋਇਆ ਹੈਗਾ ਬੁੱਧੀ ਬਾਰੇ ਕਿਹਾ ਹੋਇਆ?
ਸੁਰਤ ਨੂੰ
ਸੁਰਤ ਨੂੰ ਕਿਹਾ ਹੈ ਜੀ। ਵੀ ਜਾ ਕੇ ਤ੍ਰਿਕੁਟੀ ਜਾ ਕੇ ਬਹਿ ਗਈ, ਇੱਕ ਤਾਂ ਸਾਹ ਲੈਣ ਤੋਂ ਔਖੀ ਹੋਈ ਹੋਈ ਹੈ, ਦੂਏ ਕੰਡੇ ਖਾ ਰਹੀ ਹੈ।
ਧਿਆਨ ਜਾ ਵੜਿਆ ਉੱਥੇ, ਕੰਡੇ ਖਾ ਰਹੀ ਹੈ।
ਠੀਕ ਹੈ ਜੀ। ਹਾਂਜੀ। ਕਾਏ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨੈ ਛੁਪਾਇਓ ਛਪਾਇਓ ਰਹਾਉ।
ਉਹ ਕਹਿੰਦਾ ਕਿਉਂ ਬਕਵਾਸ ਕਰਦੇ ਹੋ, ਜਿਹੜਾ ਪਾ ਲੈਂਦਾ ਛੁਪਾ ਲੈਂਦਾ।
ਅੱਛਾ ਜੀ।
ਕਾਇਰੇ ਬਕਵਾਸ ਲਾਇਓ, ਕਿਉਂ ਬਕਵਾਸ ਕਰਦੇ ਹੋ ਇਹ?
ਹੂੰ ਹੂੰ।
ਜਿਨ ਹਰ ਪਾਇਓ ਤਿਨ ਛੁਪਾਇਓ, ਜਿਨ ਹਰ ਪਾਇਓ ਤਿਨ ਛੁਪਾਇਓ, ਬਕਵਾਸ ਕਿਉਂ ਕਰਦੇ ਹੋ? ਆ ਜਿਹੜਾ ਗ੍ਰੰਥ ਲਿਖੇ ਨੇ, ਜਿਨ੍ਹਾਂ ਨੇ ਪਾਇਆ ਉਹਨਾਂ ਨੇ ਲਿਖੇ ਨੇ, ਬ੍ਰਹਮ ਗਿਆਨ ਦੇ ਵੇਦ ਉਹਨਾਂ ਨੇ ਲਿਖੇ ਨੇ।
ਠੀਕ।
ਤੇ ਛੁਪਾ ਲੈਂਦੇ, ਪ੍ਰਗਟ ਕਿਵੇਂ ਹੁੰਦਾ, ਕੌਣ ਪ੍ਰਗਟ ਕਰਦਾ?
ਹੂੰ ਹੂੰ।
ਨਾਲੇ ਤਾਂ ਵੇਦ ਕਹਿੰਦੇ ਹੋਏ ਨੇ ਲਿਖੇ ਹੋਏ ਭਗਤਾਂ ਦੇ, ਉੱਥੇ ਜੀ ਹਰ ਕੀ ਕਥਾ ਉੱਥੇ ਆਇਆ।
ਹੂੰ ਹੂੰ।
ਨਾਲੇ ਉਹ ਕਥਾ ਸੁਣਾਉਂਦੇ ਹੋ, ਫਿਰ ਛਪਾਇਆ ਵੀ ਕਹਿੰਦੇ ਹੋ, ਫਿਰ ਇਹ ਦੱਸਿਆ ਕਿਹਨੇ, ਕਿਤਾਬਾਂ ਲਿਖੀਆਂ ਕਿਹਨਾਂ ਨੇ, ਭਾਈ ਗ੍ਰੰਥ ਕਿਹਨੇ ਲਿਖੇ ਨੇ? ਇਹ ਬਕਵਾਸ ਕਰਦੇ ਨੇ।
ਹਾਂ ਹਾਂ।
ਬਕਵਾਸ ਤਾਂ ਕਰਦੇ ਨੇ ਵੀ ਹੁਣ ਜੇ ਕੋਈ ਦੱਸੂਗਾ ਸਾਡਾ ਪਰਦਾ ਖੋਲ ਦੂ।
ਅੱਛਾ ਜੀ।
ਪਿੱਛੇ ਵੀ ਤਾਂ ਦੱਸੇ ਹੀ ਨੇ।
ਹੂੰ ਹੂੰ।
ਉਹ ਤਾਂ ਤੁਸੀਂ ਢੱਕ ਤੇ ਮਿੱਟੀ ਪਾਤੀ ਉਹਨਾਂ ਤੇ।
ਹੂੰ ਹੂੰ।
ਜੇ ਹੁਣ ਮਿੱਟੀ ਪਾ ਕੇ ਪਰੇ ਕਰਾ ਕਰਕੇ ਕੋਈ ਦਿਖੂਦਾ ਵੀ ਥੱਲੇ ਦਾ ਰਾਹ ਹੈ ਅਸਲੀ ਰਾਹ,
ਹਾਂਜੀ।
ਤੁਸੀਂ ਰਾਹ ਹੋਰ ਕੱਢ ਲਿਆ, ਪਹਿਲਾ ਰਾਹ ਢੱਕਦਾ ਮਿੱਟੀ ਨਾਲ,
ਹੂੰ ਹੂੰ। ਠੀਕ ਹੈ ਜੀ।
ਗੱਡੀਆਂ ਅੜ ਗਈਆਂ ਸਭ ਦੀਆਂ।
ਹੂੰ ਹੂੰ।
ਰੇਲਵੇ ਲਾਈਨ ਤਾਂ ਢੱਕ ਦਿੱਤੀ, ਰੇਲ ਤੋਂ ਲਾਈਨ ਤੋਂ ਅਲੱਗ ਕਰਤੀ, ਉਹ ਤਾਂ ਢੱਕ ਕੇ ਪਈ ਉੱਥੇ, ਫਿਰ ਉਹ ਚੱਲਦੀ ਨਹੀਂ ਗਾਂ ਗੱਡੀ।
ਹਾਂਜੀ।
ਕਹਿੰਦੇ ਜਿਹੜਾ ਜੇ ਕੋਈ ਦੱਸਦਾ, ਉਹ ਕਹਿੰਦੇ ਜੀ ਜਿਹੜਾ ਪਾ ਲੈਂਦਾ ਉਹਦਾ ਬੋਲਦਾ ਹੀ ਨਹੀਂ ਹੁੰਦਾ।
ਇਹਦੇ ਪ੍ਰਚਲਿਤ ਅਰਥ ਵੀ ਇਸ ਤਰ੍ਹਾਂ ਹੀ ਕੀਤੇ ਹੈ। ਸਾਹਿਬ ਸਿੰਘ ਜੀ ਨੇ ਵੀ ਐਵੇਂ ਲਿਖਿਆ, ਹੇ ਭਾਈ ਰੱਬ ਨੇੜੇ ਹੈ ਕਿ ਦੂਰ, ਇਸ ਬਾਰੇ ਆਪਣੀ ਵਿੱਦਿਆ ਦਾ ਵਿਖਾਵਾ ਕਰਨ ਲਈ ਕਿਉਂ ਵਿਅਰਥ ਬਹਿਸ ਕਰਦੇ ਹੋ? ਜਿਸ ਮਨੁੱਖ ਨੇ ਰੱਬ ਨੂੰ ਲੱਭ ਲਿਆ ਹੈ, ਉਸਨੇ ਆਪਣੇ ਆਪ ਨੂੰ ਲੁਕਾਇਆ ਹੈ। ਭਾਵ ਉਹ ਇਹ ਬਹਿਸਾਂ ਦੇ ਰਾਹੀਂ ਆਪਣੀ ਵਿੱਦਿਆ ਦਾ ਢੰਡੋਰਾ ਨਹੀਂ ਦਿੰਦਾ ਫਿਰਦਾ ਰਹਾਉ।
Nanak ਤਾਂ ਪਾਗਲ ਸੀ ਜਿਹੜਾ ਦਿੰਦਾ ਫਿਰਦਾ
ਆਪਾਂ ਪਹਿਲਾਂ ਵੀ ਤਰਕ ਵਾਲਾ ਸ਼ਬਦ ਪੜ੍ਹਿਆ ਵੀ ਜੇ ਜਿਹਨੇ ਪਾ ਲਿਆ ਉਹਦੇ ਅੰਦਰ ਤਰਕ ਆ ਜਾਂਦਾ, ਤਰਕ ਵਾਲਾ ਤਾਂ ਗੱਲ ਕਰਦਾ ਹੀ ਹੈ ਜੀ ਫਿਰ।
ਕਰੂ ਇਹ ਤਰਕ ਇਹ ਤਾਂ ਭਰਮ। ਇਹ ਸਾਰੇ ਉਸੇ ਹੱਕ 'ਚ ਖੜੇ ਨੇ, ਪੰਡਤ ਦੇ ਨਾਲ ਖੜੇ ਨੇ।
ਹਾਂਜੀ।
ਉਹ ਜਿਹੜਾ ਪੰਡਤ ਸੀ ਉਹਦਾ ਜਿਹੜਾ ਟੀਕਾ ਹੈ ਉਹਦੇ ਨਾਲ ਸਾਹਿਬ ਸਿੰਘ ਨੇ ਮੋਹਰ ਲਾਤੀ ਆਪਣੀ।
ਹੂੰ ਹੂੰ।
ਪੰਡਤ ਦੇ ਤਾਂ ਲੋਕ ਖਿਲਾਫ ਤੇ ਦੂਆ ਇਹ ਸਿੱਖ ਹੈ, ਹੁਣ ਇਹਨੇ ਮੋਹਰ ਲਾਈ, ਉਹਨਾਂ ਨੇ ਸਾਈਡ ਲੈ ਲਈ ਬਈ ਸਾਹਿਬ ਸਿੰਘ ਦਾ ਟੀਕਾ ਹੋਰ ਹੈ, ਗੱਲ ਇੱਕੋ ਹੀ ਹੈ ਦੋਹਾਂ ਦੀ।
ਹਾਂਜੀ। ਹੂੰ ਹੂੰ। ਹੂੰ ਹੂੰ।
ਉਹ ਤਾਂ ਇਹਦੇ ਗਵਾਹੀ ਦਵਾਈ ਹੈ ਸਿੱਖ ਤੇ, ਉਹ ਗਲਤ ਟੀਕੇ ਦੀ, ਪੰਡਤ ਵਾਲੇ ਦੀ,
ਹੂੰ ਹੂੰ।
ਪੰਡਤ ਵਾਲੇ ਝੂਠੇ ਟੀਕੇ ਦੀ ਇਹਦੇ ਗਵਾਹੀ ਦਵਾ ਲਈ।
ਹੂੰ।
ਆਹ ਗੱਲ ਹੈ, ਹੋਰ ਕੀ ਹੈ।
ਠੀਕ ਹੈ ਜੀ।
ਹੁਣ ਦੇਖ ਲਓ ਕੀ ਲਿਖਦਾ, ਇਹੀ ਉਹ ਲਿਖਦਾ ਪੰਡਤ, ਇਹੀ ਇਹ ਕਹਿੰਦਾ।
ਠੀਕ ਹੈ। ਕਹਿਣ ਦਾ ਹੈ ਵੀ ਉਹ ਜਿਹੜੇ ਅਰਥ ਹੈ ਉਹਨਾਂ ਤੋਂ ਉਲਟ ਗੱਲ ਹੈ ਵੀ ਜਿਨ੍ਹਾਂ ਨੇ ਪਾਇਆ ਹੈ ਉਹਨਾਂ ਨੇ ਤਾਂ ਬੋਲ ਕੇ ਦੱਸਿਆ ਹੈ, ਤੇ ਤੁਸੀਂ ਕਹਿੰਦੇ ਹੋ ਜਿਨ੍ਹਾਂ ਨੇ ਪਾਇਆ ਉਹਨਾਂ ਨੇ ਛੁਪਾਇਆ।
ਹਾਂ, ਕਾਇਰੇ ਬਕਵਾਸ ਲਾਇਆ ਦਾ ਕੀ ਮਤਲਬ? ਉਹ ਕਹਿੰਦੇ ਛੱਡ ਗਿਆ ਪੰਕਤੀ, ਉਹ ਅਤੇ ਛੱਡ ਗਿਆ।
ਹੂੰ ਹੂੰ। ਹੂੰ। ਕਿਉਂਕਿ ਗਾਹਾਂ ਪੰਡਤ ਦਾ ਨਾਂ ਹੁੰਦਾ ਨਾ ਫਿਰ
ਕਾਇਰੇ ਬਕਵਾਸ ਹੈ,
ਅੱਗੇ, ਫਿਰ ਪੰਡਤ ਦਾ ਨਾਂ ਹੋ ਰਿਹਾ ਨਾ ਅਗਲੀ ਤੁਕ ਵਿੱਚ।
ਕਾਇਰੇ ਬਕਵਾਸ ਲਾਇਓ ਪੰਕਤੀ ਦੇ ਅਰਥ ਕਿਉਂ ਛੱਡਤੇ ਇਹਨਾਂ ਨੇ?
ਹੂੰ ਹੂੰ।
ਉਹਦੇ ਕੀ ਅਰਥ ਕੀਤੇ ਨੇ?
ਉਹਦਾ ਫਿਰ ਉਹਦੇ ਨਹੀਂ, ਉਹਦੇ ਵੀ ਕੀਤੇ ਹੋਣਗੇ।
ਉਹਦੇ ਛੱਡਤੇ।
ਵਿੱਦਿਆ ਹਾਸਲ ਕਰਕੇ ਬ੍ਰਾਹਮਣ ਆਦਿਕ ਵੇਦ ਆਦਿਕ ਧਰਮ ਪੁਸਤਕਾਂ ਦੀ ਵਿਸਤਾਰ ਨਾਲ ਚਰਚਾ ਕਰਦਾ ਫਿਰਦਾ ਹੈ, ਪਰ ਮੂਰਖ ਨਾਮਦੇਵ ਸਿਰਫ ਪਰਮਾਤਮਾ ਨੂੰ ਹੀ ਪਛਾਣਦਾ ਹੈ। ਕੇਵਲ ਪਰਮਾਤਮਾ ਨਾਲ ਹੀ ਉਸਦੇ ਸਿਮਰਨ ਦੇ ਰਾਹੀਂ ਸਾਂਝ ਪਾਉਂਦਾ ਹੈ। ਕਿਉਂਕਿ ਅਗਲੀ ਪੰਕਤੀ ਹੈ ਨਾ, ਪੰਡਿਤ ਹੋਏ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮਹਿ ਜਾਣੈ।
ਮੈਂ ਨਾਮਦੇਵ ਰਾਮ ਨੂੰ ਜਾਣਦਾ, ਨਾਮਦੇਵ ਤਾਂ ਕਹਿ ਰਿਹਾ ਮੈਂ ਜਾਣਦਾ, ਉਹਨੇ ਛਪਾਇਆ ਕਿਉਂ ਨਹੀਂ?
ਹਾਂਜੀ, ਇਹ ਫਿਰ ਇੱਥੋਂ। ਹੂੰ ਹੂੰ।
ਹੈਂ,
ਠੀਕ ਹੈ ਜੀ, ਉਹਨਾਂ ਦੇ ਗਲਤ ਅਰਥ ਫਿਰ ਬਿਲਕੁਲ।
ਗਲਤ ਨਹੀਂ, ਜਾਣ ਬੁੱਝ ਕੇ ਗਲਤ ਕੀਤੇ ਨੇ।
ਅੱਛਾ ਜੀ।
ਇਹਨਾਂ ਵੀ ਉਹਨੂੰ ਸਮਝ ਆਈ।
ਹੂੰ
ਬਹੁਤ ਹੀ ਡੂੰਘੀ ਸਾਜ਼ਿਸ਼ ਦੇ ਤਹਿਤ ਅਰਥ ਕੀਤੇ ਨੇ, ਕਰਵਾਏ ਗਏ ਨੇ, ਇਹਨਾਂ ਨੇ ਕਰਾਏ ਤੇ ਜਿਹੜੇ ਇਹ ਉਸ ਵੇਲੇ ਵੀ ਸੀ ਜਿਸ ਵੇਲੇ ਸਿਆਸਤਦਾਨ ਸੀਗੇ,
ਹੂੰ ਹੂੰ ਹੂੰ। ਅੱਛਾ ਜੀ।
ਗੋਲਕਧਾਰੀ ਵੀ ਨਹੀਂ ਸੀ ਚਾਹੁੰਦੇ ਅਰਥ ਹੋ ਜਾਣ ਇਹ।
ਹਾਂ।
ਇਹਨਾਂ ਨੇ ਕਿਹਾ ਵੀ ਇਹ ਜਿਹੜੇ ਅਰਥ ਨੇ ਮੂਰਤੀ ਪੂਜਾ ਵਾਲੇ ਉਹ ਨਹੀਂ ਖਰਾਬ ਕਰਨੇ ਆਪਾਂ ਨੇ, ਮੂਰਤੀਆਂ ਕਰਤੀਆਂ।
ਹੂੰ
ਇਹਨਾਂ ਦੀ ਸੰਧੀ ਹੋਈ ਹੋਈ ਸੀ,
ਹੂੰ
ਕਮਿਟਮੈਂਟ ਹੋ ਗਈ ਸੀ, ਮੂਰਤੀਆਂ ਦੁਬਾਰਾ ਤਾਂ ਨਹੀਂ ਬਣਨ ਦੇਣੀਆਂ,
ਹੂੰ।
ਅਰਥ ਹੀ ਰੱਖਾਂਗੇ ਸਨਾਤਨੀ।
ਹਾਂ।
ਉਹਨਾਂ ਰੱਖ ਲਏ। ਹੁਣ ਬਾਦਲ ਨੇ ਸੀ ਇਹਨਾਂ ਨੇ ਕਰਨੀ ਸਾਂਝ।
ਹੂੰ
ਹਾਂ, ਇਹ ਕਮਿਟਮੈਂਟ ਹੈ,
ਹੂੰ।
ਇਹ ਕਮਿਟਮੈਂਟ ਨਹੀਂ ਹੋ ਸਕਦੀ।
ਠੀਕ ਹੈ, ਇਹਦੇ ਉਹ।
ਉਹ ਸਾਰੇ ਨਹੀਂ ਹਿੰਦੂ, ਜ਼ਿਆਦਾ ਹਿੰਦੂ ਜੁੜੇ ਹੋਏ ਨੇ ਵੇਦ ਨਾਲ।
ਠੀਕ ਹੈ ਜੀ।
ਸਿਮਰ ਸਿਆਸਤ ਹੈ, ਹਿੰਦੂ ਦੁਖੀ ਨੇ,
ਹੂੰ ਹੂੰ।
ਉਹ ਤਾਂ ਆਪ ਦੁਖੀ ਨੇ, ਇਹਨਾਂ ਚੀਜ਼ਾਂ ਤੋਂ ਵੀ ਦੁਖੀ ਨੇ, ਪਤਾ ਵੀ ਇਹ ਸਭ ਪਖੰਡ ਹੈ, ਪਰ ਰਾਹ ਕੋਈ ਨਹੀਂ ਮਿਲਦਾ, ਕੀ ਕਰਨ।
ਠੀਕ ਹੈ। ਹੂੰ ਹੂੰ। ਇੱਥੇ ਵੇਦ ਔਂਕੜ ਨਾਲ ਲਿਖਿਆ, ਫਿਰ ਇਹ ਵੇਦ ਦਾ ਕਿਹੜਾ ਮਤਲਬ ਹੈ? ਗਿਆਨ ਦਾ ਮਤਲਬ ਹੋਇਆ ਵੇਦ?
ਵੇਦ ਗਿਆਨ ਜਿਹੜਾ ਵਿਵੇਕ ਹੈ
ਅੱਛਾ ਜੀ। ਪੰਡਤ ਹੋਏ ਕੈ ਵੇਦ ਬਖਾਨੈ, ਉਹ ਫਿਰ ਕਿਹੜੇ ਵੇਦ ਬਖਾਨ ਕਰਦਾ ਉਹਨੂੰ ਪਤਾ ਹੀ ਨਹੀਂ ਹੈ।
ਕਿ
ਇੱਥੇ ਲਿਖਿਆ ਪੰਡਿਤ ਹੋਏ ਕੈ ਵੇਦ ਬਖਾਨੈ, ਵੇਦ ਔਂਕੜ ਨਾਲ ਲਿਖਿਆ। ਮੈਂ ਪੁੱਛਣਾ ਚਾਹੁੰਦਾ ਇਹ ਕਿਹੜਾ ਵੇਦ ਦੀ ਗੱਲ ਹੋ ਰਹੀ ਹੈ? ਜਿਹੜੇ ਚਾਰ ਵੇਦ ਇਹ ਕਹਿੰਦੇ ਉਹ ਵੇਦ?
ਇਹ ਜਿਹੜਾ ਨਾ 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 ਉਹਦੇ ਵਿੱਚ ਆਯੁਰਵੇਦ ਅੱਡ ਹੈ
ਹੂੰ। ਉਹ ਤਾਂ ਪਲੂਰਲ ਆਉਣਾ ਚਾਹੀਦਾ ਨਾ।
ਨਹੀਂ, ਉਹ ਚਾਰ ਪਾਰਟ ਨੇ ਵੇਦ ਦੇ।
ਹੂੰ ਹੂੰ।
ਜੇ ਪੰਡਤ ਚਾਰਾਂ ਦਾ ਨਹੀਂ ਗਿਆਨ ਕਰਾ ਰਿਹਾ,
ਅੱਛਾ ਜੀ। ਹੂੰ ਹੂੰ।
ਇੱਕ ਪਾਰਟ ਦਾ ਹੀ ਕਰਾ ਰਿਹਾ ਗਿਆਨ,
ਅੱਛਾ ਜੀ।
ਜਿਹੜਾ ਆਤਮ ਗਿਆਨ ਨਾਲ ਰਿਲੇਟਡ ਹੈ, ਧਰਮ ਨਾਲ ਰਿਲੇਟਡ ਹੈ, ਧਰਮ ਨਾਲ ਰਿਲੇਟਡ ਹੈ।
ਹੂੰ ਹੂੰ।
ਉਹ ਜਿਹੜਾ ਹੈ ਆਯੁਰਵੈਦਿਕ ਸਰੀਰ ਨਾਲ ਰਿਲੇਟਡ ਹੈ।
ਅੱਛਾ ਜੀ।
ਅੱਡਾ ਨੇ ਨਾ, ਇਹ ਕਹੇਗਾ ਸ਼ਕਤੀਆਂ ਨਾਲ ਰਿਲੇਟਡ,
ਹੂੰ ਹੂੰ।
ਜੱਗ ਕਰਨਾ, ਇਹ ਕਰਨਾ, ਉਹ ਕਰਨਾ, ਉੱਥੋਂ ਦੀ ਰਥ ਨਿਕਲਿਆ, ਉਹ ਨਿਕਲਿਆ, ਜੰਤਰ ਮੰਤਰ ਨਾਲ ਰਿਲੇਟਡ।
ਠੀਕ ਹੈ ਜੀ।
ਇਸ ਕਰਕੇ ਇੱਕ ਵੇਦ ਦਾ ਕਰ ਰਿਹਾ ਉਹ ਗਿਆਨ ਜਿਹਦੇ ਕਲਿਆਣ ਹੋਣਾ, ਜੀਵ ਦੇ ਕਲਿਆਣ ਵਾਲਾ ਵੇਦ ਹੈ ਜਿਹੜਾ ਨਾ, ਕਲਿਆਣਕਾਰੀ ਮੁਕਤੀ ਦਾ ਯਾਨੀ ਅੱਗੇ ਨੂੰ ਸੁਰਗ ਮਿਲੂ ਜੀ, ਐ ਉਹ ਦੁੱਖਾਂ ਤੋਂ ਛੁਟਕਾਰੇ ਦੀ ਗੱਲ, ਉਹ ਵੇਦ ਦਾ ਵਿਖਿਆਨ ਕਰ ਰਿਹਾ, ਉਸ ਗਿਆਨ ਦਾ ਵਿਖਿਆਨ ਕਰ ਰਿਹਾ
ਹੂੰ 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 ਹੂੰ। ਤਕਰੀਬਨ ਫਰੀਦਕੋਟ ਵਾਲੇ ਨੇ ਵੀ ਅਰਥ ਇਹੀ ਕੀਤੇ ਆ ਵੀ ਛੁਪਾ ਲੈਂਦਾ ਜੀ। ਇਹ ਭਾਈ ਤੁਮਨੇ ਵਿਆਕਰਣ ਵਿਅਰਥ ਬਕਣਾ ਲਗਾਇਆ ਹੈ, ਅਰਥਾਤ ਕਿਉਂ ਝਗੜਤੇ ਹੋ?
ਹੈ।
ਜਿਸਨੇ ਹਰੀ ਕੋ ਪਾਇਆ ਹੈ ਤਿਨੋਂ ਆਪਣਾ ਆਪ ਛੁਪਾਇਆ ਹੈ।
ਆਪੇ ਉਹੀ ਗੱਲ ਹੈ,
ਹਾਂਜੀ, ਛੁਪਾਇਆ ਦਾ ਮਤਲਬ ਇਹ ਪਤਾ ਨਹੀਂ ਕੀ ਕਰਦੇ। ਛੁਪਾਇਆ ਦਾ ਮਤਲਬ ਛੁਪਾਉਣਾ ਹੀ ਹੁੰਦਾ ਨਾ ਜੀ, ਆਪਣੇ ਆਪ ਨੂੰ ਹਾਈਡ ਕਰਨਾ ਹੈ ਨਾ ਜੀ।
ਆਪਣੇ ਆਪ ਨੂੰ ਹਾਈਡ ਕਰਨਾ। ਉਹਦਾ ਇਹ ਵੀ ਕਹਿ ਦੂਗਾ ਵੀ ਮੈਂ ਤਾਂ ਇਹ ਕਿਹਾ ਵੀ ਮਨ ਆਪ ਲੁਕ ਗਿਆ, ਇਹ ਮਨ ਸੁਣਨ ਨਾਲ ਲੁੱਕ, ਉਹ ਤਾਂ ਇਹ ਵੀ ਕਹਿ ਕੇ ਛੁੱਟ ਜੂਗਾ।
ਹੂੰ ਹੂੰ।
ਇਹ ਕੀ ਕਹਿ ਕੇ ਛੁੱਟੂਗਾ?
ਇਹ ਇੱਕੇ ਵਾਰ ਆਉਂਦਾ ਅੱਖਰ ਬਾਣੀ 'ਚ ਜੀ, ਛਪਾਇਓ ਇੱਕੇ ਵਾਰ ਆਉਂਦਾ, ਹੋਰ ਤਾਂ ਹੈਗੀਆਂ ਅੱਖਰ ਆਉਂਦੇ ਪਰ ਛਪਾਇਓ ਅੱਖਰ ਇੱਕ ਵਾਰ ਹੀ ਆਉਂਦਾ।
ਹਾਂ,
ਛਪਾਇਆ ਆਉਂਦਾ, ਛਪਾਇਨ ਆਉਂਦਾ, ਪਰ ਛਪਾਇਓ ਇੱਕ ਵਾਰ।
ਕੇ ਸਿਰਫ ਪਾਇਓ ਤੇ ਨਾ ਛਪਾਇਆ ਤਾਂ ਅਰਥ ਹੈ, ਸੰਤ ਸਾਰੇ ਇਹੀ ਅਰਥ ਕਰਦੇ ਨੇ ਵੀ ਉਹ ਬੋਲਦਾ ਨਹੀਂ, ਕਿਉਂਕਿ ਸੰਤਾਂ ਕੋਲ ਕੂੜ ਗਿਆਨ ਹੈ।
ਹਾਂਜੀ, ਠੀਕ ਹੈ ਜੀ।
ਕੂੜ ਗਿਆਨ ਵਾਲੇ ਨੂੰ ਖਤਰਾ ਸੀ, ਗਿਆਨ ਵਾਲੇ ਨੂੰ ਖਤਰਾ ਹੈ ਇਹਦਾ, ਉਹ ਤਾਂ ਇਹੀ ਕਹਿਣਗੇ, ਉਹਨਾਂ ਦਾ ਪ੍ਰਚਾਰ ਹੈ ਬਸ ਇਹ ਗੱਲ।
ਹਾਂ ਹਾਂ। ਹੂੰ। ਠੀਕ ਹੈ ਜੀ।
ਕਾਸ਼ੀ ਵਾਲਿਆਂ ਦਾ ਇਹੀ ਪ੍ਰਚਾਰ ਹੈ, ਕਾਸ਼ੀ ਦੇ ਖਿਲਾਫ ਹੈ ਗਿਆਨ ਇਹ।
ਹੂੰ ਹੂੰ।
ਉਹ ਤਾਂ ਇਹੀ ਕਹਿਣਗੇ ਜਿਹੜਾ ਪਾ ਲੈਂਦਾ ਜੀ ਉਹ ਤਾਂ ਬੋਲਦਾ ਹੀ ਨਹੀਂ ਹੁੰਦਾ।
ਹਾਂ।
ਤੁਸੀਂ ਜਿਹੜੇ ਪ੍ਰਵਚਨ ਕਰਦੇ ਹੋ ਇਹ ਕਾਹਦੇ ਵਾਸਤੇ ਕਰਦੇ ਹੋ? ਤੁਸੀਂ ਜਾਣਿਆ ਨਹੀਂ ਤਾਂ ਕਰਦੇ ਹੋ।
ਹੂੰ ਹੂੰ ਹੂੰ।
ਤੁਸੀਂ ਜਿਹੜੇ ਪ੍ਰਵਚਨ ਕਰਦੇ ਹੋ ਤੁਸੀਂ ਜਾਣਿਆ ਨਹੀਂ ਕੁਝ ਵੀ, ਉਹ ਕਰਦੇ ਹੋ, ਨਾਲੇ ਕਹਿੰਦੇ ਜਾਣਿਆ ਜਾਣ ਲਿਆ।
ਠੀਕ ਹੈ ਜੀ। ਹਾਂ, ਇੱਕ ਪਾਸੇ ਤਾਂ ਕਹਿੰਦੇ ਸਾਨੂੰ ਬ੍ਰਹਮ ਗਿਆਨ ਹੋਇਆ ਹੋਇਆ, ਬ੍ਰਹਮ ਗਿਆਨੀ ਕਹੋ।
ਹਾਂ, ਦੂਜੇ ਪਾਸੇ ਕਹਿੰਦੇ ਜਿਹੜਾ ਬੋਲਦਾ ਨਹੀਂ।
ਹੂੰ ਹੂੰ
ਇਹ ਬਹੁਤ ਬੁਰੀ ਤਰ੍ਹਾਂ ਲੋਕ ਇੰਨਾ ਮਤਲਬ ਧਰਮ ਦੇ ਨਾਂ ਤੇ ਅੰਧ ਵਿਸ਼ਵਾਸ ਚ ਆਏ ਹੋਏ ਨੇ, ਜ਼ਿਆਦਾ ਬੁੱਧੀਹੀਨ ਜਿਹੜਾ Guru Nanak ਨੇ ਅਸੰਖ ਮੂਰਖ ਅੰਧ ਘੋਰ,
ਹੂੰ ਹੂੰ ਹੂੰ
ਮੂਰਖ ਅੰਧ ਘੋਰ ਜਿਹੜੇ ਨੇ ਲੋਕ, ਉਹ ਧਾਰਮਿਕ ਜਿਹੜੇ ਸਿਆਣੇ ਬੰਦੇ ਨੇ ਉਹਦਾ ਧਰਮ ਨੂੰ ਮੰਨਦੇ ਹੀ ਨਹੀਂ ਹਨ। ਜਿਹੜਾ ਮੌਜੂਦਾ ਧਰਮ ਉਹ ਨਹੀਂ ਮੰਨਦੇ ਇਹਨਾਂ ਨੂੰ।
ਹੂੰ। ਠੀਕ ਹੈ ਜੀ।
ਸ਼ੰਕਰਾਚਾਰੀਆਂ ਨੂੰ ਜਿਹੜੇ ਫੜ ਕੇ ਲਿਜਾਂਦੇ ਪੁਲਿਸ ਵਾਲੇ ਦੂਏ ਕਿਤੇ ਮੰਨਦੇ ਨੇ ਇਹਨਾਂ ਨੂੰ ਵੀ ਇਹਨਾਂ ਨੂੰ ਕੋਈ ਹੈ।
ਹਾਂ ਹਾਂ।
ਅਰੇ ਬੜੇ ਬੜੇ ਸੰਤਾਂ ਨੂੰ ਕੈਦ ਕਰ ਲੈਂਦੇ ਨੇ, ਫੜ ਲੈਂਦੇ ਨੇ, ਜਾਂ ਇਹਨਾਂ ਦੇ ਪਰਦੇ ਫਾਸ਼ ਕਰਦੇ ਨੇ, ਉਹ ਕਿਤੇ ਇਹਨਾਂ ਦੀ ਕਰਾਮਾਤਾਂ ਮੰਨਦੇ ਨੇ।
ਹਾਂ ਹਾਂ।
ਸਿਆਣੇ ਬੰਦੇ ਨਹੀਂ ਮੰਨਦੇ ਹਨ ਇਹਨਾਂ ਨੂੰ।
ਹੂੰ ਹੂੰ।
ਇਹ ਧਰਮ ਨੂੰ ਸਿਆਣਾ ਬੰਦਾ ਕੋਈ ਨਹੀਂ ਮੰਨਦਾ।
ਹਾਂਜੀ।
ਉਹ ਗੱਲ ਅਲੱਗ ਹੈ, ਸਮਾਜਿਕ ਤੌਰ ਤੇ ਉਹਨਾਂ ਨੂੰ ਲੋੜ ਪੈ ਜਾਂਦੀ ਹੈ, ਵਿਆਹ ਸ਼ਾਦੀਆਂ ਜਾਂ ਮਰਗ ਤੇ ਉਹ ਚਲੇ ਜਾਂਦੇ ਨੇ, ਉਹ ਸਮਾਜਿਕ ਗੱਲ ਹੈ।
ਠੀਕ ਹੈ ਜੀ।
ਵਿਸ਼ਵਾਸ ਨਹੀਂ ਉਹਨਾਂ ਨੂੰ ਹੈ ਵੀ ਇਹ 'ਚ ਕੋਈ ਸੱਚ ਹੈ, ਸ਼ਰਧਾ ਨਹੀਂ ਹੈ ਉਹਨਾਂ ਨੂੰ ਇਹਦੇ ਤੇ, ਬਿਲਕੁਲ ਵੀ ਸ਼ਰਧਾ ਨਹੀਂ ਹੈ।
ਹੂੰ ਹੂੰ। ਸ਼ਰਧਾ ਨਹੀਂ, ਹਾਂਜੀ।
ਮੰਨਣ ਵਾਲੇ ਸਾਰੇ ਮੂਰਖ ਨੇ, ਸ਼ਰਧਾਵਾਨ ਨੇ ਜਮਾ ਮੂਰਖ ਨੇ ਉਹ।
ਠੀਕ ਹੈ। ਹੂੰ
ਇਸੇ ਕਰਕੇ ਕਮਿਊਨਿਸਟ ਨਹੀਂ ਮੰਨਦੇ, ਉਹ ਕਹਿੰਦੇ ਤਾਂ ਮੂਰਖ ਲੋਕ ਜੁੜੇ ਹੋਏ ਨੇ ਇਹਦੇ ਨਾਲ।
ਹੂੰ ਹੂੰ
ਇਹਨਾਂ ਨੂੰ ਦੇਖ ਕੇ ਕਹਿੰਦੇ ਨੇ ਜੋ ਪ੍ਰਚਾਰ ਹੈ ਉਹ 'ਚ ਸਾਰਥਕਤਾ ਹੈ ਉਹ ਨਹੀਂ ਬਿਲਕੁਲ। ਇਹ
ਹੂੰ
ਤੇ ਉਹਦਾ ਉਹ ਫਿਰ ਸਿੱਧੇ ਨੰਗੇ ਹੋ ਗਏ, ਉਹ ਕਹਿੰਦੇ ਇਹ ਤਾਂ ਫੀਮ ਹੈ, ਫੀਮ ਦਾ ਨਸ਼ਾ।
ਠੀਕ ਹੈ ਜੀ। ਠੀਕ ਹੈ ਜੀ।
ਸਾਬਤ ਕਰਦਾ ਕੋਈ ਆਦਮੀ ਵੀ ਫੀਮ ਦਾ ਨਸ਼ਾ ਹੈ ਨਹੀਂ, ਫਿਰ ਸ਼ਾਇਦ ਉਹ ਮੰਨ ਲੈਂਦਾ।
ਠੀਕ ਹੈ ਜੀ।
ਸਾਬਤ ਕਰਦਾ ਕਹਿਣਾ, ਇਹ ਕਹਿ ਦੇਣਾ ਨਾਸਤਕ ਹੈ, ਨਾਸਤਕ ਹੈ, ਇਹ ਨਹੀਂ ਗੱਲ ਬਣਦੀ।
ਹੂੰ ਹੂੰ। ਠੀਕ ਹੈ ਜੀ।
ਸਾਬਤ ਕਰੋ।
ਹੂੰ
ਉਹਨਾਂ ਦਾ ਤਰਕ ਸੀ,
ਹੂੰ ਹੂੰ
ਤਰਕ ਦਾ ਜਵਾਬ ਦਿਓ, ਜਵਾਬ ਇਹਨਾਂ ਕੋਲ ਹੈ ਨਹੀਂ।
ਹੂੰ ਹੂੰ।
ਹਾਂ ਬਸ ਵੀ ਕੀ ਕਰਦੇ ਨੇ, ਇਹਨਾਂ ਨੇ ਬਣਾਏ ਹੋਏ ਨੇ ਜੀ ਰਥ ਯਾਤਰਾ ਜੀ, ਉਹ ਹੈ ਜੀ ਫਲਾਨਾ ਕੁੰਭ ਹੈ, ਇਹ ਹੈ ਉਹ ਹੈ, ਬਾਹਰ ਜਾਏ ਹੋਏ ਨੇ ਲੋਕ।
ਹਾਂਜੀ, ਉਹ ਰਥ ਯਾਤਰਾ 'ਚ ਕਹਿੰਦੇ ਜੇ ਰਥ ਦੇ ਪਹੀਏ ਥੱਲੇ ਆ ਕੇ ਮਰ ਜਾਓ ਤਾਂ ਮੁਕਤੀ ਮਿਲਦੀ ਹੈ।
ਹਾਂ ਹਾਂ,
ਉੱਥੇ ਬਹੁਤ ਲੋਕ ਮਰਦੇ ਆਏ ਸਨ।
ਮਰੇਗਾ
ਹੂੰ।
ਜੇ ਕੀ ਸੌਖੀ ਮੁਕਤੀ ਹੈ ਫਿਰ ਤਾਂ ਹਰੇਕ ਨੂੰ ਮੰਨਣਾ ਹੀ ਚਾਹੀਦਾ ਇਹਨਾਂ ਨੂੰ।
ਨਾ ਫਿਰ ਹਾਂ, ਇਹ ਤਾਂ ਹੁਣ ਉੱਥੇ ਬਨਾਰਸ ਕਰਵੱਤ ਰੱਖਿਆ ਹੋਇਆ, ਸਾਰੇ ਤਰੀਕੇ ਲੋਕਾਂ ਨੂੰ ਭਰਮਾਉਣ ਦੇ ਹੀ ਆ।
ਫਿਰ ਮੁੜ ਕੇ ਕਾਹਦੇ ਆਉਣਾ? ਨਹੀਂ, ਸਾਰਾ ਸਾਲ ਦਾ ਚਲਾਉਣਾ ਚਾਹੀਦਾ ਦੂਰ ਦੂਰ ਪਿੰਡਾਂ ਤੱਕ, ਤਾਂ ਕਿ ਲੋਕ ਮਰੀ ਜਾਣ, ਮੁਕਤੀ ਮਿਲੀ ਜਾਵੇ।
ਮਿਲੀ।
ਤਾਂ ਪਰਪਕਾਰ ਦਾ ਕੰਮ ਹੈ ਫਿਰ ਮੁਕਤੀ ਦੇਣੀ ਨਾ ਉਹ ਚੰਗਾ ਪਰਪਕਾਰ ਕੋਈ ਨਹੀਂ ਹੈ।
ਹਾਂਜੀ।
ਜੇ ਰੱਖ ਲਿਆ ਕੇ ਕੋਈ ਮਰਦਾ ਹੈ, ਸਭ ਨੂੰ ਮਾਰੇ ਦੇਣਾ ਚਾਹੀਦਾ, ਜਿਹੜੇ ਮੰਨਣ ਵਾਲੇ ਨੇ ਕਮ ਸੇ ਕਮ ਵਿਚਾਰਿਆਂ ਨੂੰ ਮੁਕਤੀ ਤਾਂ ਮਿਲੇ।
ਹੂੰ ਹੂੰ। ਠੀਕ ਹੈ।
ਆਹ ਝੂਠ ਇੰਨਾ ਲੋਕਾਂ ਨੇ ਬੋਲਿਆ, ਅੱਧੇ ਕਰਤੀ ਝੂਠ ਦੀ।
ਸਭ ਨੂੰ ਪਤਾ। ਹੂੰ ਹੂੰ। ਇੱਥੇ ਸਾਡੇ ਇੱਕ ਬਹੁਤ ਬੜੀ ਐਡ, ਬਹੁਤ ਬੜਾ ਬਿਲਬੋਰਡ ਲਿਖ ਕੇ ਲਾਇਆ ਸੀ ਕਿਸੇ ਨੇ, ਕਹਿੰਦੇ ਜੇ ਸਵਰਗ ਇੰਨੀ ਵਧੀਆ ਜਗ੍ਹਾ ਹੈ ਤਾਂ ਬੰਦਾ ਉਹਦੇ ਜਾਣ ਤੋਂ ਕਤਰਾਉਂਦਾ ਕਿਉਂ ਹੈ? ਮੌਤ ਤੋਂ ਤਾਂ ਹਰੇਕ ਹੀ ਕਤਰਾਉਂਦਾ, ਫਿਰ ਜੇ ਉਹ ਇੰਨੀ ਚੰਗੀ ਜਗ੍ਹਾ ਫਿਰ ਤਾਂ ਬੰਦਾ ਕਹੇ ਮੈਂ ਛੇਤੀ ਜਾਵਾਂ ਉੱਥੇ।
ਹਾਂ
ਉਹਨਾਂ ਨੇ ਟੌਂਟ ਕੀਤਾ ਹੋਇਆ ਦੂਏ ਕ੍ਰਿਸਚਨਾਂ ਤੇ ਵੀ ਤੁਹਾਨੂੰ ਕੋਈ ਸਵਰਗ ਸੁਰਗ ਨਹੀਂ ਹੈ, ਤੁਹਾਨੂੰ ਵੀ ਪਤਾ ਗਾਂਹ ਜਾ ਕੇ ਕੀ ਹੋਣਾ।
ਹਾਂ
ਜੇ ਤੁਸੀਂ ਕਹਿੰਦੇ ਹੋ ਵੀ ਉਹ ਇੰਨਾ ਚੰਗਾ ਤਾਂ ਫਿਰ ਜਾਓ, ਛੇਤੀ ਕਰੋ, ਤਾਂ ਜਾਂਦਾ ਤਾਂ ਕੋਈ ਹੈ ਨਹੀਂ ਉੱਥੇ।
ਹਾਂ,
ਠੀਕ ਹੈ ਜੀ, ਬਸ ਇਸ ਤਰ੍ਹਾਂ ਦਾ ਹਰੇਕ ਜਗ੍ਹਾ ਹੀ ਭਰਮ ਪਾਇਆ ਹੋਇਆ ਜੀ, ਪੰਡਤਾਂ ਨੇ ਪਾਇਆ ਹੋਇਆ।
ਬਹੁਤ ਜਗ੍ਹਾ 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 ਝੂਠ ਬੋਲਿਆ, ਨੰਗਾ ਚਿੱਟਾ ਝੂਠ ਬੋਲਿਆ, ਪਤਾ ਨਹੀਂ ਕਿਵੇਂ ਚੱਲੀ ਜਾਂਦਾ ਇਹਨਾਂ ਦਾ।
ਠੀਕ ਹੈ ਜੀ। ਬਸ ਫਿਰ ਸੂਝਵਾਨ ਬੰਦਿਆਂ ਦੀ ਕਮੀ ਹੈ ਜੀ।
ਹਾਂ।